ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ, ਅੱਜ ਤੁਹਾਡੇ ਲਈ ਬਹੁਤ ਹੀ ਕੰਮ ਆਉਣ ਵਾਲੀ ਜਾਣਕਾਰੀ ਲੈ ਕੇ ਆਏ ਹਾਂ। ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਮਨੁੱਖ ਅਮੀਰ ਕਿਵੇਂ ਬਣਦਾ ਹੈ, ਕਿਵੇਂ ਤਰੱਕੀ ਦੇ ਰਾਹ ਤੇ ਚੱਲ ਕੇ ਬੁਲੰਦੀਆਂ ਨੂੰ ਛੂਹ ਸਕਦਾ ਹੈ, ਇਸ ਕਹਾਣੀ ਦੇ ਰਾਹੀਂ ਸਮਝਾਂਗੇ। ਇਹ ਚਾਰ ਗੱਲਾਂ ਤੁਹਾਡੇ ਲਈ ਬਹੁਤ ਹੀ ਕੀਮਤੀ ਹਨ। ਇਹ ਚਾਰ ਕੰਮ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਸੁਣਨੇ। ਜੇਕਰ ਤੁਸੀਂ ਇਹਨਾਂ ਦਾ ਪਾਲਣ ਕਰ ਲੈਂਦੇ ਹੋ ਜਾਂ ਇਹ ਚਾਰ ਕੰਮ ਕਰ ਲੈਂਦੇ ਹੋ ਤਾਂ ਵਿਸ਼ਵਾਸ ਕਰਕੇ ਮੰਨਿਓ, ਤੁਹਾਨੂੰ ਕਦੇ ਵੀ ਬੁਰੇ ਦਿਨ ਨਹੀਂ ਦੇਖਣੇ ਪੈਣਗੇ, ਤਾਂ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਸਾਧ ਸੰਗਤ ਜੀ, ਇਹ ਕਹਾਣੀ ਕਾਲਪਨਿਕ ਜ਼ਰੂਰ ਹੈ, ਪਰ ਮਨੁੱਖ ਲਈ ਬਹੁਤ ਹੀ ਵੱਡਾ ਸਬਕ ਹੈ। ਸੰਗਤ ਜੀ, ਕਿਸੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਚਲਾਕ ਨਾਈ ਰਹਿੰਦਾ ਸੀ ਤੇ ਇੱਕ ਪੰਡਤ ਦੇ ਨਾਲ ਉਸ ਦੀ ਦੋਸਤੀ ਸੀ। ਦੋਨੋਂ ਇਕੱਠੇ ਰਹਿੰਦੇ ਸੀ ਤੇ ਲੋਕਾਂ ਦੇ ਘਰਾਂ ਦੇ ਵਿੱਚੋਂ ਹੀ ਉਹਨਾਂ ਦਾ ਗੁਜ਼ਾਰਾ ਹੁੰਦਾ ਸੀ। ਇੱਕ ਵਾਰ ਕੀ ਹੋਇਆ ਕਿ ਕਾਫੀ ਦਿਨ ਬੀਤ ਗਏ, ਕਿਸੇ ਨੇ ਵੀ ਉਹਨਾਂ ਨੂੰ ਨਹੀਂ ਬੁਲਾਇਆ। ਹੁਣ ਤਾਂ ਉਹਨਾਂ ਦੇ ਅੱਗੇ ਰੋਜੀ ਰੋਟੀ ਦਾ ਸੰਕਟ ਆ ਗਿਆ। ਪਰਿਵਾਰ ਨੂੰ ਕਿਵੇਂ ਪਾਲੀਏ, ਇਹ ਮੁਸ਼ਕਲ ਬਣੀ ਹੋਈ ਸੀ। ਇੱਕ ਦਿਨ ਨਾਈ ਨੇ ਪੰਡਤ ਨੂੰ ਕਿਹਾ ਕਿ ਦੋਸਤ, ਆਪਣਾ ਕੰਮ ਧੰਦਾ ਤਾਂ ਚੱਲ ਨਹੀਂ ਰਿਹਾ, ਕਿਉਂ ਨਾ ਪਰਦੇਸ ਚੱਲੀਏ। ਪਰਦੇਸ 'ਚ ਕੋਈ ਛੋਟਾ ਮੋਟਾ ਕੰਮ ਕਰਕੇ ਪੈਸਾ ਕਮਾਵਾਂਗੇ। ਸੰਗਤ ਜੀ, ਉਹ ਦੋਵੇਂ ਥੋੜ੍ਹੇ ਬਹੁਤ ਪੈਸੇ ਜੋ ਪਹਿਲਾਂ ਕਮਾ ਕੇ ਰੱਖੇ ਹੋਏ ਸੀ, ਉਹਨਾਂ ਨੂੰ ਲੈ ਕੇ ਪਰਦੇਸ ਨੂੰ ਜਾਣ ਲੱਗੇ। ਇਸ ਦੇ ਨਾਲ ਹੀ ਨਾਈ ਨੇ ਆਪਣੇ ਔਜ਼ਾਰਾਂ ਦੀ ਪੇਟੀ ਵੀ ਚੁੱਕ ਲਈ ਤੇ ਇੱਕ ਮੋਟੀ ਜਿਹੀ ਰੱਸੀ, ਇੱਕ ਦਹੀਂ ਨਾਲ ਭਰੀ ਹੋਈ ਮਟਕੀ ਤੇ ਇੱਕ ਢੋਲਕ ਦੇ ਨਾਲ ਕੁਝ ਸਿੱਕੇ ਲੈ ਲਏ। ਪੰਡਤ ਜੀ ਨੇ ਪੁੱਛਿਆ, ਨਾਈ ਭਰਾ, ਤੂੰ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਨਾਲ ਚੁੱਕ ਕੇ ਕਿਉਂ ਵਿਅਰਥ ਵਿੱਚ ਭਾਰ ਵਧਾ ਰਿਹਾ ਹੈ? ਦਹੀਂ ਤਾਂ ਚੱਲ ਖਾਣ ਦੇ ਕੰਮ ਆਵੇਗਾ, ਪਰ ਇਹ ਰੱਸੀ ਤੇ ਢੋਲਕ ਦਾ ਕੀ ਕਰੇਂਗਾ? ਇਹ ਤਾਂ ਕਿਸੇ ਕੰਮ ਦਾ ਨਹੀਂ ਤੇ ਨਾ ਇਹਨਾਂ ਨੂੰ ਚੁੱਕ ਕੇ ਤੂੰ ਬੇਕਾਰ 'ਚ ਥੱਕ ਜਾਵੇਂਗਾ, ਇਹਨਾਂ ਨੂੰ ਨਾ ਚੁੱਕ। ਨਾਈ ਕਹਿਣ ਲੱਗਿਆ, ਪੰਡਤ ਮਹਾਰਾਜ, ਕੋਈ ਵੀ ਚੀਜ਼ ਬੇਕਾਰ ਦੀ ਨਹੀਂ ਹੁੰਦੀ, ਬਸ ਉਸ ਨੂੰ ਸਹੀ ਸਮੇਂ 'ਤੇ ਇਸਤੇਮਾਲ ਕਰਨਾ ਆਉਣਾ ਚਾਹੀਦਾ ਹੈ। ਕਈ ਵਾਰ ਅਸੀਂ ਕੁਝ ਚੀਜ਼ਾਂ ਨੂੰ ਬੇਕਾਰ ਦੀਆਂ ਸਮਝ ਕੇ ਸੁੱਟ ਦਿੰਦੇ ਹਾਂ ਜਾਂ ਉਹਨਾਂ ਦਾ ਸਹੀ ਸਮੇਂ 'ਤੇ ਇਸਤੇਮਾਲ ਨਹੀਂ ਕਰ ਸਕਦੇ, ਇਸ ਲਈ ਇਹ ਬੇਕਾਰ ਲੱਗਦੀਆਂ ਹਨ। ਪੰਡਤ ਜੀ ਨੇ ਸੋਚਿਆ, ਚਲੋ ਠੀਕ ਹੈ, ਜਦੋਂ ਵੀ ਮਨੋਰੰਜਨ ਕਰਨ ਦੀ ਇੱਛਾ ਹੋਵੇਗੀ ਤਾਂ ਢੋਲਕ ਵਜਾ ਕੇ ਗਾ ਲਿਆ ਕਰਾਂਗੇ। ਇਸ ਤਰ੍ਹਾਂ ਨਾਈ ਤੇ ਪੰਡਤ ਸ਼ਹਿਰ ਲਈ ਜਾਣ ਲੱਗੇ। ਚਲਦੇ ਚਲਦੇ ਰਸਤੇ ਦੇ ਵਿੱਚ ਉਹਨਾਂ ਨੂੰ ਸੂਰ ਦਾ ਬੱਚਾ ਦਿਖਾਈ ਦਿੱਤਾ। ਨਾਈ ਨੇ ਸੂਰ ਦੇ ਬੱਚੇ ਨੂੰ ਫੜ ਲਿਆ ਤੇ ਆਪਣੇ ਥੈਲੇ ਵਿੱਚ ਪਾ ਲਿਆ। ਪੰਡਤ ਜੀ ਨੂੰ ਫਿਰ ਇਤਰਾਜ਼ ਹੋਇਆ, ਕਹਿਣ ਲੱਗਿਆ, ਭਰਾਵਾ, ਹੁਣ ਤੂੰ ਇਸ ਸੂਰ ਦੇ ਬੱਚੇ ਦਾ ਕੀ ਕਰੇਂਗਾ?
ਖੁਦ ਦੇ ਖਾਣ ਦਾ ਤਾਂ ਇੰਤਜ਼ਾਮ ਨਹੀਂ ਹੁੰਦਾ, ਇਸ ਨੂੰ ਕਿੱਥੋਂ ਖਵਾਵੇਂਗਾ? ਨਾਈ ਬੋਲਿਆ, ਕੋਈ ਗੱਲ ਨਹੀਂ, ਮੈਂ ਸਭ ਸੰਭਾਲ ਲਵਾਂਗਾ, ਤੁਸੀਂ ਤਾਂ ਬਸ ਨਾਲ ਚੱਲੋ, ਜੇਕਰ ਕੋਈ ਗ੍ਰਾਹਕ ਮਿਲ ਗਿਆ ਤਾਂ ਇਸ ਨੂੰ ਵੇਚ ਕੇ ਪੈਸੇ ਬਣਾ ਲਵਾਂਗੇ। ਸੰਗਤ ਜੀ, ਇਸ ਤਰ੍ਹਾਂ ਪੰਡਤ ਜੀ ਨੂੰ ਸਮਝਾ ਕੇ ਉਹ ਦੋਨੋਂ ਸ਼ਹਿਰ ਦੇ ਨੇੜੇ ਪਹੁੰਚਣ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੋਂ ਦਾ ਜੋ ਰਾਜਾ ਹੈ, ਉਸਦੇ ਪੁਰਾਣੇ ਮਹਿਲ ਵਿੱਚ ਰਾਤ ਨੂੰ ਇੱਕ ਰਾਖਸ਼ ਆਉਂਦਾ ਹੈ, ਜੋ ਮਹਿਲ ਵਿੱਚ ਰਹਿਣ ਵਾਲਿਆਂ ਨੂੰ ਖਾ ਜਾਂਦਾ ਹੈ। ਹੁਣ ਤੱਕ ਹਜ਼ਾਰਾਂ ਲੋਕਾਂ ਨੂੰ ਉਹ ਖਾ ਚੁੱਕਿਆ ਹੈ। ਰਾਜੇ ਨੇ ਪੂਰੇ ਸ਼ਹਿਰ ਵਿੱਚ ਢੰਡੋਰਾ ਪਿਟਵਾ ਰੱਖਿਆ ਸੀ ਕਿ ਜੋ ਕੋਈ ਉਸ ਮਹਿਲ ਦੇ ਵਿੱਚ ਠਹਿਰ ਕੇ ਉਸ ਨੂੰ ਮਾਰ ਦੇਵੇਗਾ ਜਾਂ ਉਸ ਨੂੰ ਭਜਾ ਦੇਵੇਗਾ, ਤਾਂ ਰਾਜਾ ਉਸ ਬਹਾਦਰ ਵਿਅਕਤੀ ਨਾਲ ਆਪਣੀ ਧੀ ਦਾ ਵਿਆਹ ਕਰ ਦੇਵੇਗਾ ਤੇ ਅੱਧਾ ਰਾਜ ਭਾਗ ਵੀ ਉਸ ਨੂੰ ਦੇ ਦੇਵੇਗਾ। ਸੰਗਤ ਜੀ, ਰਾਜੇ ਦਾ ਐਲਾਨ ਸੁਣ ਕੇ ਨਾਈ ਨੇ ਪੰਡਤ ਦੇ ਨਾਲ ਸਲਾਹ ਕੀਤੀ ਤੇ ਬੋਲਿਆ, ਪੰਡਤ ਜੀ, ਜ਼ਿੰਦਗੀ ਵਿੱਚ ਵੱਡੇ ਬਣਨ ਦੇ ਮੌਕੇ ਇੱਕ ਜਾਂ ਦੋ ਵਾਰ ਹੀ ਆਉਂਦੇ ਹਨ। ਜੇਕਰ ਮਨੁੱਖ ਨੇ ਉਹਨਾਂ ਨੂੰ ਗਵਾ ਦਿੱਤਾ ਤਾਂ ਉਹ ਕਦੇ ਵੱਡਾ ਆਦਮੀ ਨਹੀਂ ਬਣ ਸਕਦਾ। ਅੱਜ ਮੌਕਾ ਸਾਨੂੰ ਆਵਾਜ਼ ਦੇ ਕੇ ਬੁਲਾ ਰਿਹਾ ਹੈ। ਜੇਕਰ ਅਸੀਂ ਉਸ ਰਾਖਸ਼ ਨੂੰ ਮਾਰਨ ਵਿੱਚ ਜਾਂ ਭਜਾਉਣ ਵਿੱਚ ਸਫਲ ਰਹੇ ਤਾਂ ਜ਼ਿੰਦਗੀ ਭਰ ਬੈਠ ਕੇ ਰਾਜ ਕਰਾਂਗੇ। ਨਾਈ ਦੀ ਗੱਲ ਸੁਣ ਕੇ ਪੰਡਤ ਬੋਲਿਆ, ਓਏ ਮੂਰਖ ਆਦਮੀ, ਇਹ ਮੌਕਾ ਸਾਨੂੰ ਨਹੀਂ ਬੁਲਾ ਰਿਹਾ, ਸਗੋਂ ਸਾਡੀ ਮੌਤ ਸਾਨੂੰ ਬੁਲਾ ਰਹੀ ਹੈ। ਜੇਕਰ ਅਸੀਂ ਰਾਜ ਤੇ ਰਾਜਕੁਮਾਰੀ ਦੇ ਲਾਲਚ ਵਿੱਚ ਆ ਗਏ ਤਾਂ ਉਹ ਰਾਖਸ਼ ਜ਼ਰੂਰ ਸਾਨੂੰ ਖਾ ਜਾਵੇਗਾ। ਅਕਸਰ ਲਾਲਚ ਕਾਰਨ ਹੀ ਮਨੁੱਖ ਮੁਸੀਬਤ ਵਿੱਚ ਪੈਂਦਾ ਹੈ। ਜੀਵ ਦੇ ਲਾਲਚ ਕਰਕੇ ਹੀ ਮਛਲੀਆਂ ਕੰਢੇ ਵਿੱਚ ਫਸਦੀਆਂ ਹਨ। ਆਵਾਜ਼ ਦੇ ਵਿੱਚ ਲਾਲਚ ਵਿੱਚ ਹੀ ਹਿਰਨ ਸ਼ਿਕਾਰੀ ਦਾ ਸ਼ਿਕਾਰ ਬਣ ਜਾਂਦਾ ਹੈ। ਦਾਣੇ ਦੇ ਲੋਭ ਵਿੱਚ ਪੈ ਕੇ ਪੰਛੀ ਜਾਲ ਵਿੱਚ ਫਸ ਜਾਂਦੇ ਹਨ। ਮੌਤ ਤੇ ਮੁਸੀਬਤ ਹਮੇਸ਼ਾ ਲਾਲਚ ਦੇ ਕੇ ਹੀ ਜੀਵਾਂ ਨੂੰ ਫਸਾਉਂਦੀ ਹੈ ਤੇ ਜੋ ਬੁੱਧੀਮਾਨ ਪੁਰਸ਼ ਹੁੰਦੇ ਹਨ, ਉਹ ਇਸ ਤਰ੍ਹਾਂ ਦੇ ਲਾਲਚ ਵਿੱਚ ਕਦੇ ਵੀ ਨਹੀਂ ਪੈਂਦੇ। ਕਿਤੇ ਮਿਹਨਤ ਮਜ਼ਦੂਰੀ ਕਰਕੇ ਖਾ ਲਵਾਂਗੇ, ਘੱਟੋ ਘੱਟ ਜ਼ਿੰਦਗੀ ਤਾਂ ਸੁਰੱਖਿਅਤ ਰਹੇਗੀ। ਪੰਡਤ ਦੀ ਗੱਲ ਸੁਣ ਕੇ ਨਾਈ ਕਹਿਣ ਲੱਗਿਆ, ਪੰਡਤ ਮਹਾਰਾਜ, ਇੱਕ ਗੱਲ ਸੁਣੋ, ਨਦੀ ਪਾਰ ਉਹੀ ਕਰਦੇ ਹਨ ਜੋ ਉਸ ਵਿੱਚ ਕੁੱਦ ਕੇ ਤੈਰਦੇ ਹਨ। ਡਰ ਕੇ ਕਿਨਾਰੇ ਖੜ੍ਹੇ ਰਹਿਣ ਵਾਲੇ ਕਦੀ ਨਦੀ ਨਹੀਂ ਪਾਰ ਕਰ ਸਕਦੇ। ਬੇਹਿੰਮਤੀਆ ਵਿਅਕਤੀ ਵੱਡੇ ਹੋਣ ਦੇ ਸੁਪਨੇ ਤਾਂ ਦੇਖ ਸਕਦਾ ਹੈ, ਪਰ ਵੱਡਾ ਨਹੀਂ ਬਣ ਸਕਦਾ। ਵੱਡਾ ਬਣਨ ਲਈ ਰਿਸਕ ਤਾਂ ਲੈਣਾ ਹੀ ਪਵੇਗਾ। ਸੰਗਤ ਜੀ, ਨਾਈ ਦੀ ਗੱਲ ਸੁਣ ਕੇ ਪੰਡਤ ਜੀ ਘਬਰਾ ਗਿਆ ਤੇ ਸੋਚਣ ਲੱਗਿਆ ਕਿ ਅੱਜ ਇਹ ਮੈਨੂੰ ਮਰਵਾ ਕੇ ਹੀ ਰਹੇਗਾ।
ਪੰਡਤ ਜੀ ਇੱਕ ਵਾਰ ਨਾਈ ਨੂੰ ਸਮਝਾਉਂਦੇ ਹੋਏ ਬੋਲੇ, ਰਾਜੇ ਦੇ ਮਹਿਲ ਵਿੱਚ ਜਾਣਾ, ਰਾਖਸ਼ ਦੇ ਨਾਲ ਲੜਨਾ, ਇਹ ਸਾਡੀ ਬੁੱਧੀਮਾਨੀ ਨਹੀਂ, ਮੂਰਖਤਾ ਹੈ, ਕਿਉਂਕਿ ਬੇਕਾਰ ਦੀ ਮੁਸੀਬਤ ਨੂੰ ਮੁੱਲ ਲੈਣਾ ਚਾਹੁੰਦਾ ਹੈ। ਤੈਨੂੰ ਆਪਣੀ ਜਾਨ ਪਿਆਰੀ ਨਹੀਂ ਹੈ ਤਾਂ ਕੋਈ ਗੱਲ ਨਹੀਂ, ਘੱਟੋ ਘੱਟ ਮੇਰੀ ਜਾਨ ਦੀ ਚਿੰਤਾ ਕਰ ਲੈ। ਮਹਿਲ ਵਿੱਚ ਜਾਣਾ ਸਰਾਸਰ ਮੌਤ ਨੂੰ ਬੁਲਾਉਣ ਵਰਗਾ ਹੈ। ਨਾਈ ਬੋਲਿਆ, ਤੂੰ ਪਰੇਸ਼ਾਨ ਨਾ ਹੋ, ਅਸੀਂ ਜ਼ਰੂਰ ਜਿੱਤਾਂਗੇ। ਜਿੱਤਣ ਵਾਲੇ ਕੋਈ ਅਲੱਗ ਕੰਮ ਨਹੀਂ ਕਰਦੇ, ਕੰਮ ਅਲੱਗ ਤਰੀਕੇ ਨਾਲ ਕਰਦੇ ਹਨ। ਗਰੀਬੀ ਲਾਚਾਰੀ ਦਾ ਜੀਵਨ ਜਿਉਣ ਤੋਂ ਚੰਗਾ ਹੈ ਮੌਤ ਨਾਲ ਲੜ ਕੇ ਸਾਨੂੰ ਤਰੱਕੀ ਕਰਨੀ ਚਾਹੀਦੀ ਹੈ। ਗਰੀਬੀ ਦਾ ਜੀਵਨ ਤਾਂ ਉਂਝ ਵੀ ਮੌਤ ਦੇ ਬਰਾਬਰ ਹੈ। ਅਸੀਂ ਪੂਰੀ ਜ਼ਿੰਦਗੀ ਮਿਹਨਤ ਕਰੀਏ ਤਾਂ ਇੰਨਾ ਨਹੀਂ ਕਮਾ ਸਕਦੇ ਕਿ ਰਾਜਾ ਬਣ ਜਾਈਏ। ਥੋੜ੍ਹੀ ਜਿਹੀ ਹਿੰਮਤ ਕਰਕੇ ਕਿਸਮਤ ਅਜ਼ਮਾਉਣ ਵਿੱਚ ਕੀ ਜਾਂਦਾ ਹੈ। ਮਰਨਾ ਤਾਂ ਇੱਕ ਨਾ ਇੱਕ ਦਿਨ ਹੈ। ਹਿੰਮਤ ਤੇ ਬੁੱਧੀ ਨਾਲ ਕੰਮ ਲੈਣ ਤੇ ਔਖੇ ਤੋਂ ਔਖਾ ਕੰਮ ਵੀ ਸੌਖਾ ਹੋ ਜਾਂਦਾ ਹੈ ਤੇ ਉਸ ਵਿੱਚ ਸਫਲਤਾ ਮਿਲ ਸਕਦੀ ਹੈ। ਸੰਗਤ ਜੀ, ਨਾਈ ਦੀ ਗੱਲ ਸੁਣ ਕੇ ਪੰਡਤ ਜੀ ਦਾ ਡਰ ਦੂਰ ਨਹੀਂ ਹੋਇਆ। ਫਿਰ ਵੀ ਨਾਈ ਦਾ ਸਾਥ ਛੱਡਣਾ ਉਸ ਨੂੰ ਸਹੀ ਨਾ ਲੱਗਿਆ। ਜੋ ਧਨ ਵੱਡੇ ਸੰਘਰਸ਼ ਨਾਲ ਮਿਲਿਆ ਹੋਵੇ, ਦੁਸ਼ਮਣ ਦੇ ਅੱਗੇ ਸਿਰ ਝੁਕਾਉਣ ਤੇ ਮਿਲਿਆ ਹੋਵੇ, ਅਪਮਾਨ ਸਹਿ ਕੇ ਮਿਲਿਆ ਹੋਵੇ, ਜਿਸ ਵਿੱਚ ਜਾਨ ਜਾਣ ਦਾ ਖਤਰਾ ਹੋਵੇ, ਧਰਮ ਦਾ ਉਲੰਘਣ ਕਰਨ ਨਾਲ ਪ੍ਰਾਪਤ ਹੋਵੇ, ਉਸ ਧਨ ਵਿੱਚ ਮਨ ਨਹੀਂ ਲਗਾਉਣਾ ਚਾਹੀਦਾ। ਸੰਗਤ ਜੀ, ਹੁਣ ਤਾਂ ਪੰਡਤ ਜੀ ਨੇ ਡਰਦੇ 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 ਨਾਈ ਦੇ ਨਾਲ ਚੜ੍ਹਨ ਲਈ ਹਾਂ ਕਰ ਦਿੱਤੀ, ਪਰ ਹਿੰਮਤ ਸਾਥ ਨਹੀਂ ਦੇ ਰਹੀ ਸੀ ਤੇ ਪੰਡਤ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚੇ ਤੇ ਕਿਹਾ, ਮਹਾਰਾਜ, ਅਸੀਂ ਤੁਹਾਡੇ ਮਹਿਲ ਦੇ ਰਾਖਸ਼ ਨੂੰ ਭਜਾਵਾਂਗੇ। ਉਸ ਦਿਨ ਸ਼ਾਮ ਦਾ ਭੋਜਨ ਉਹਨਾਂ ਦੋਵਾਂ ਨੇ ਰਾਜੇ ਦੇ ਮਹਿਲ ਦੇ ਵਿੱਚ ਹੀ ਕੀਤਾ ਤੇ ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਵਿਅੰਜਨ, ਸਵਾਦਿਸ਼ਟ ਭੋਜਨ ਕੀਤਾ। ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰ ਖਾ ਰਹੇ ਸੀ, ਬੜਾ ਮਜ਼ਾ ਆ ਰਿਹਾ ਸੀ ਤੇ ਰਾਜੇ ਦੇ ਪੁਰਾਣੇ ਮਹਿਲ ਵਿੱਚ ਚਲੇ ਗਏ। ਉੱਥੇ ਪਹੁੰਚ ਕੇ ਮਹਿਲ ਦੀਆਂ ਸਾਰੀਆਂ ਖਿੜਕੀਆਂ, ਦਰਵਾਜ਼ੇ ਬੰਦ ਕਰ ਲਏ ਤੇ ਆਪਸ ਦੇ ਵਿੱਚ ਗੱਲ ਕਰਨ ਲੱਗੇ ਕਿ ਦੇਖ ਦੋਸਤ, ਅੱਜ ਅਸੀਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਇਸ ਮਹਿਲ ਦੇ ਅੰਦਰ ਆਏ ਹਾਂ ਤੇ ਅਸੀਂ ਬਿਲਕੁਲ ਵੀ ਲਾਪਰਵਾਹੀ ਨਹੀਂ ਵਰਤਣੀ। ਵਿਦਵਾਨ ਲੋਕ ਕਹਿੰਦੇ ਹਨ ਕਿ ਮਨੁੱਖ ਨੂੰ ਡਰ ਤੋਂ ਉਸ ਸਮੇਂ ਤੱਕ ਡਰਨਾ ਚਾਹੀਦਾ ਹੈ ਜਦੋਂ ਤੱਕ ਉਹ ਡਰ ਤੋਂ ਦੂਰ ਹੋਵੇ। ਜਦ ਉਸ ਨਾਲ ਸਾਹਮਣਾ ਹੋ ਜਾਵੇ ਤਾਂ ਫਿਰ ਬਿਨਾਂ ਡਰੇ ਬੇਧਿੜਕ ਹੋ ਕੇ ਉਸ ਨਾਲ ਭਿੜ ਜਾਣਾ ਚਾਹੀਦਾ ਹੈ। ਇਸੇ ਵਿੱਚ ਹੀ ਉਸ ਦੀ ਭਲਾਈ ਹੈ। ਇੱਕ ਕੰਮ ਕਰੋ, ਅੱਧੀ ਰਾਤ ਤੱਕ ਜਾਗ ਕੇ ਮੈਂ ਪਹਿਰਾ ਦਿੰਦਾ ਹਾਂ, ਤਦ ਤੱਕ ਤੂੰ ਆਰਾਮ ਕਰਕੇ ਸੌਂ ਜਾ। ਅੱਧੀ ਰਾਤ ਤੋਂ ਬਾਅਦ ਤੂੰ ਜਾਗੀਂ ਤੇ ਮੈਂ ਸੌਂ ਜਾਵਾਂਗਾ। ਪੰਡਤ ਨੇ ਕਿਹਾ, ਠੀਕ ਹੈ। ਸੰਗਤ ਜੀ, ਹੁਣ ਤਾਂ ਪੰਡਤ ਮਹਾਰਾਜ ਸੌਂ ਗਏ ਤੇ ਵਿਚਾਰਾ ਨਾਈ ਰਾਖਸ਼ ਦਾ ਇੰਤਜ਼ਾਰ ਕਰਨ ਲੱਗਿਆ। ਇੱਧਰ ਜਦੋਂ ਰਾਖਸ਼ ਦੇ ਆਉਣ ਦਾ ਸਮਾਂ ਹੋਇਆ ਤਾਂ ਮਹਿਲ ਦੇ ਦਰਵਾਜ਼ੇ ਬੰਦ ਦੇਖ ਦਰਵਾਜ਼ਾ ਖੜਕਾਉਣ ਲੱਗਿਆ, ਮੇਰੇ ਮਹਿਲ 'ਚ ਮੇਰੇ ਤੋਂ ਪਹਿਲਾਂ ਅੱਜ ਕੌਣ ਦਾਖਲ ਹੋ ਗਿਆ? ਦਰਵਾਜ਼ਾ ਖੋਲ੍ਹ ਦਿਓ, ਨਹੀਂ ਤਾਂ ਮੈਂ ਦਰਵਾਜ਼ਾ ਤੋੜ ਦੇਵਾਂਗਾ। ਸੰਗਤ ਜੀ, ਰਾਖਸ਼ ਭਿਆਨਕ ਆਵਾਜ਼ ਸੁਣ ਕੇ ਨਾਈ ਡਰਿਆ ਨਹੀਂ, ਸਗੋਂ ਉਹ ਬੇਧਿੜਕ ਹੋ ਕੇ ਕਹਿਣ ਲੱਗਿਆ, ਓਏ, ਓਏ ਬਦਤਮੀਜ਼, ਤੂੰ ਕੌਣ ਹੈ ਜੋ ਰੌਲਾ ਪਾ ਕੇ ਮੇਰੀ ਨੀਂਦ ਭੰਗ ਕਰ ਰਿਹਾ ਹੈ? ਰਾਖਸ਼ ਬੋਲਿਆ, ਮੈਂ ਰਾਖਸ਼ ਹਾਂ ਤੇ ਇਹ ਘਰ ਮੇਰਾ ਹੈ, ਮੇਰੇ ਘਰ ਵਿੱਚ ਸੌਣ ਵਾਲਾ ਤੂੰ ਕੌਣ ਹੈ? ਨਾਈ ਬੋਲਿਆ, ਮੈਂ ਤੇਰਾ ਪਿਓ ਹਾਂ। ਨਾਈ ਦੀ ਗੱਲ ਸੁਣ ਕੇ ਰਾਖਸ਼ ਸੋਚਣ ਲੱਗਿਆ ਕਿ ਇਹ ਅਜੀਬ ਗੱਲ ਹੈ, ਜੇਕਰ ਇਹ ਮਨੁੱਖ ਹੁੰਦਾ ਤਾਂ ਮੇਰੀ ਆਵਾਜ਼ ਸੁਣ ਕੇ ਡਰ ਦੇ ਮਾਰੇ ਦਰਵਾਜ਼ਾ ਖੋਲ੍ਹ ਦਿੰਦਾ, ਪਰ ਇਹ ਤਾਂ ਮੈਥੋਂ ਡਰਨ ਦੀ ਬਜਾਏ ਮੈਨੂੰ ਹੀ ਕਹਿ ਰਿਹਾ ਹੈ ਕਿ ਮੈਂ ਤੇਰਾ ਪਿਓ ਹਾਂ। ਰਾਖਸ਼ ਨੇ ਫਿਰ ਆਵਾਜ਼ ਲਗਾਈ, ਜੇਕਰ ਤੂੰ ਮੇਰਾ ਪਿਓ ਹੈ ਤਾਂ ਕਾਇਰਾਂ ਦੀ ਤਰ੍ਹਾਂ ਦਰਵਾਜ਼ਾ ਬੰਦ ਕਰਕੇ ਕਿਉਂ ਬੈਠਾ ਹੈ? ਬਾਹਰ ਨਿਕਲ ਤੇ ਆ ਮੇਰੇ ਨਾਲ ਯੁੱਧ ਕਰ। ਅੰਦਰੋਂ ਨਾਈ ਦੀ ਆਵਾਜ਼ ਆਈ, ਪੁੱਤ, ਜੇਕਰ ਮੈਂ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਤੂੰ ਮੈਨੂੰ ਦੇਖਦੇ ਹੀ ਮਰ ਜਾਵੇਂਗਾ। ਮੇਰਾ ਸਾਹਮਣਾ ਕਰਨ ਦੀ ਤੇਰੇ 'ਚ ਹਿੰਮਤ ਨਹੀਂ ਹੈ, ਇਸ ਲਈ ਤੇਰੀ ਭਲਾਈ ਲਈ ਹੀ ਦਰਵਾਜ਼ਾ ਬੰਦ ਕੀਤਾ। ਰਾਖਸ਼ ਨੇ ਫਿਰ ਸੋਚਿਆ, ਜ਼ਰੂਰ ਇਹ ਕੋਈ ਮੈਥੋਂ ਵੀ ਤਾਕਤਵਰ ਹੈ, ਤਾਂ ਹੀ ਤਾਂ ਬਿਨਾਂ ਡਰੇ ਮੇਰੀ ਗੱਲ ਦਾ ਜਵਾਬ ਦੇ ਰਿਹਾ ਹੈ। ਕਿਤੇ ਸੱਚਮੁੱਚ ਮੇਰਾ ਪਿਓ ਤਾਂ ਨਹੀਂ? ਫਿਰ ਸੋਚ, ਜੇਕਰ ਮੇਰਾ ਪਿਓ ਹੋਵੇਗਾ ਤਾਂ ਜ਼ਰੂਰ ਮੇਰੇ ਤੋਂ ਵੱਡਾ ਹੀ ਹੋਵੇਗਾ ਤੇ ਉਸ ਦੇ ਵਿੱਚ ਤਾਕਤ ਵੀ ਮੇਰੇ ਤੋਂ ਜ਼ਿਆਦਾ ਹੀ ਹੋਵੇਗੀ। ਰਾਖਸ਼ ਬੋਲੇ, ਠੀਕ ਹੈ, ਜੇਕਰ ਤੂੰ ਮੇਰਾ ਪਿਓ ਹੈ ਤਾਂ ਆਪਣੀ ਤਾਕਤ ਦਿਖਾ ਤੇ ਮੇਰੀ ਵੀ ਦੇਖ, ਕੁਝ ਆਪਣੀ ਪਹਿਚਾਣ ਦੱਸ ਤੇ ਮੇਰੀ ਵੀ ਪਹਿਚਾਣ ਦੇਖ। ਇੰਨਾ ਕਹਿ ਕੇ ਰਾਖਸ਼ ਨੇ ਆਪਣੇ ਸਿਰ ਦਾ ਇੱਕ ਵਾਲ ਤੋੜ ਕੇ ਇੱਕ ਸੁਰਾਖ ਰਾਹੀਂ ਮਹਿਲ ਦੇ ਅੰਦਰ ਸੁੱਟ ਦਿੱਤਾ ਤੇ ਕਿਹਾ ਕਿ ਆਹ ਦੇਖ, ਮੇਰੇ ਸਿਰ ਦਾ ਵਾਲ ਹੈ। ਰਾਖਸ਼ ਦਾ ਵਾਲ ਕਾਫੀ ਮੋਟਾ ਸੀ। ਉਸ ਵੇਲੇ ਜਵਾਬ ਵਿੱਚ ਅੰਦਰੋਂ ਨਾਈ ਨੇ ਆਪਣੇ ਨਾਲ ਜੋ ਰੱਸੀ ਲਿਆਂਦੀ ਹੋਈ ਸੀ ਉਸ ਨੂੰ ਬਾਹਰ ਸੁੱਟ ਦਿੱਤਾ ਤੇ ਬੋਲਿਆ, ਦੇਖ, ਇਹ ਮੇਰੀ ਮੁੱਛ ਦਾ ਵਾਲ ਹੈ। ਸੰਗਤ ਜੀ, ਨਾਈ ਦੁਆਰਾ ਸੁੱਟੀ ਗਈ ਰੱਸੀ ਨੂੰ ਦੇਖ ਕੇ ਰਾਖਸ਼ ਡਰ ਗਿਆ ਤੇ ਸੋਚਣ ਲੱਗਿਆ ਕਿ ਇਸ ਦਾ ਮੁੱਛ ਦਾ ਵਾਲ ਇੰਨਾ ਵੱਡਾ ਹੈ ਤਾਂ ਇਹ ਕਿੰਨਾ ਵੱਡਾ ਹੋਵੇਗਾ। ਉਸਨੇ ਫਿਰ ਤੋਂ ਅਜ਼ਮਾਇਸ਼ ਕੀਤੀ ਤੇ ਆਪਣੇ ਸਿਰ 'ਚੋਂ ਇੱਕ ਜੂੰ ਫੜ ਕੇ ਮਹਿਲ ਦੇ ਅੰਦਰ ਸੁੱਟ ਦਿੱਤੀ। ਰਾਖਸ਼ ਦੀ ਜੂੰ ਵੀ ਕਾਫੀ ਵੱਡੀ ਸੀ। ਅੰਦਰੋਂ ਨਾਈ ਨੇ ਸੂਰ ਦਾ ਬੱਚਾ ਬਾਹਰ ਸੁੱਟ ਦਿੱਤਾ ਤੇ ਕਿਹਾ, ਦੇਖ, ਮੇਰੇ ਸਿਰ ਦੀ ਜੂੰ ਇੰਨੀ ਵੱਡੀ। ਦੇਖ ਰਾਖਸ਼ ਡਰ ਗਿਆ। ਰਾਖਸ਼ ਨੇ ਆਪਣਾ ਥੁੱਕ ਅੰਦਰ ਸੁੱਟਦੇ ਹੋਏ ਕਿਹਾ, ਤੇ ਇਹ ਲੈ, ਮੇਰਾ ਥੁੱਕ ਹੈ। ਜਵਾਬ ਵਿੱਚ ਨਾਈ ਨੇ ਅੰਦਰੋਂ ਮਟਕੀ ਦੀ ਦਹੀਂ ਡੋਲ੍ਹ ਦਿੱਤੀ ਤੇ ਕਿਹਾ ਕਿ ਇਹ ਦੇਖ, ਮੇਰਾ ਥੁੱਕ ਹੈ। ਇਹ ਦੇਖ ਕੇ ਰਾਖਸ਼ ਦੇ ਪੈਰ ਉਖੜ ਗਏ ਤੇ ਸੋਚਣ ਲੱਗਿਆ ਕਿ ਇਹ ਜ਼ਰੂਰ ਮੇਰਾ ਪਿਓ ਹੀ ਹੈ। ਫਿਰ ਵੀ ਇੱਕ ਵਾਰ ਫਿਰ ਉਸਨੇ ਪ੍ਰੀਖਿਆ ਕਰਨ ਦੀ ਸੋਚੀ। ਉਸਨੇ ਜ਼ੋਰ ਦੀ ਗਰਜਨਾ ਕੀਤੀ ਤੇ ਉੱਪਰੋਂ ਜਵਾਬ ਵਿੱਚ ਨਾਈ ਨੇ ਆਪਣੀ ਢੋਲ ਵਜਾਉਣੀ ਸ਼ੁਰੂ ਕਰ ਦਿੱਤੀ। ਢੋਲ ਦੀ ਆਵਾਜ਼ ਨੂੰ ਗਰਜਨਾ ਸਮਝ ਕੇ ਰਾਖਸ਼ ਦਾ ਮਲ ਮੂਤਰ ਛੁੱਟ ਗਿਆ। ਉਹ ਸਮਝ ਚੁੱਕਿਆ ਸੀ ਕਿ ਅੰਦਰ ਕੋਈ ਮੇਰੇ ਤੋਂ ਵੱਡਾ ਰਾਖਸ਼ ਹੈ। ਨਾਈ ਨੇ ਕਿਹਾ, ਓਏ ਪਾਗਲ, ਪੂਰੀ ਰਾਤ ਪ੍ਰੀਖਿਆ ਹੀ ਕਰਦਾ ਰਹੇਂਗਾ ਜਾਂ ਆਹਮਣਾ ਸਾਹਮਣਾ ਵੀ ਕਰੇਂਗਾ? ਲੈ, ਮੈਂ ਦਰਵਾਜ਼ਾ ਖੋਲ੍ਹਦਾ ਹਾਂ, ਤੂੰ ਮੇਰੇ ਦਰਸ਼ਨ ਵੀ ਕਰ ਲੈ। ਤੇ ਇੰਨਾ ਕਹਿ ਕੇ ਨਾਈ ਦਰਵਾਜ਼ੇ ਦੇ ਉੱਪਰ ਲੁਕ ਕੇ ਬੈਠ ਗਿਆ ਤੇ ਪੰਡਤ ਜੀ ਨੂੰ ਦਰਵਾਜ਼ਾ ਖੋਲ੍ਹਣ ਲਈ ਕਿਹਾ। ਸੰਗਤ ਜੀ, ਡਰਦੇ ਡਰਦੇ ਪੰਡਤ ਨੇ ਦਰਵਾਜ਼ਾ ਖੋਲ੍ਹ ਦਿੱਤਾ। ਰਾਖਸ਼ ਵੀ ਡਰਦਾ ਹੋਇਆ ਹੌਲੀ ਹੌਲੀ ਜਿਵੇਂ ਹੀ ਅੰਦਰ ਵਧਿਆ ਤਾਂ ਨਾਈ ਨੇ ਆਪਣੇ ਉਸਤਰੇ ਨਾਲ ਰਾਖਸ਼ ਦੀ ਨੱਕ ਕੱਟ ਦਿੱਤੀ। ਰਾਖਸ਼ ਨੱਕ ਫੜ ਕੇ ਰੋਂਦਾ ਹੋਇਆ, ਚੀਕਦਾ ਹੋਇਆ ਉੱਥੋਂ ਭੱਜ ਗਿਆ ਤੇ ਬੋਲਿਆ, ਹੁਣ ਮੈਂ ਇੱਥੇ ਕਦੇ ਨਹੀਂ ਆਵਾਂਗਾ, ਇਹ ਮਹਿਲ ਤੂੰ ਹੀ ਰੱਖ ਲੈ। ਨਾਈ ਬੋਲਿਆ, ਖਬਰਦਾਰ ਆਵੀਂ ਨਾ, ਜੇਕਰ ਆਇਆ ਤਾਂ ਅਗਲੀ ਵਾਰ ਤੈਨੂੰ ਜਿਉਂਦਾ ਨਹੀਂ ਛੱਡਾਂਗੇ। ਸੰਗਤ ਜੀ, ਇਸ ਤਰ੍ਹਾਂ ਸਦਾ ਸਦਾ ਲਈ ਉਹ ਰਾਖਸ਼ ਰਾਜ ਮਹਿਲ ਨੂੰ ਛੱਡ ਕੇ ਚਲਾ ਗਿਆ। ਸ਼ਰਤ ਅਨੁਸਾਰ ਨਾਈ ਅੱਧੇ ਰਾਜ ਦਾ ਮਾਲਕ ਬਣ ਗਿਆ ਤੇ ਰਾਜੇ ਦੀ ਧੀ ਨਾਲ ਉਸ ਦਾ ਵਿਆਹ ਹੋ ਗਿਆ। ਉਸਨੇ ਆਪਣੇ ਦੋਸਤ ਪੰਡਤ ਨੂੰ ਆਪਣਾ ਮੰਤਰੀ ਬਣਾ ਲਿਆ। ਸੰਗਤ ਜੀ, ਰਾਜੇ ਦੇ ਰੂਪ ਦੇ ਵਿੱਚ ਨਾਈ ਆਪਣੇ ਦੋਸਤ ਮੰਤਰੀ ਪੰਡਤ ਨੂੰ ਕਹਿੰਦਾ ਹੈ ਕਿ ਦੋਸਤ, ਜੇਕਰ ਮਨੁੱਖ ਇਹਨਾਂ ਚਾਰ ਗੱਲਾਂ ਨੂੰ ਹਮੇਸ਼ਾ ਯਾਦ ਰੱਖੇ ਤਾਂ ਉਹ ਕਦੇ ਗਰੀਬ ਨਹੀਂ ਰਹੇਗਾ। ਪਹਿਲੀ ਗੱਲ, ਮੌਕੇ ਨੂੰ ਪਹਿਚਾਣਨਾ ਸਿੱਖੋ ਤੇ ਉਸ ਨੂੰ ਫੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਜੋ ਤੁਹਾਡੇ ਕੋਲ ਹੈ ਉਸ ਨੂੰ ਬੇਕਾਰ ਦੀ ਚੀਜ਼ ਨਾ ਸਮਝ ਕੇ ਉਸ ਦਾ ਸਹੀ ਸਮੇਂ 'ਤੇ ਇਸਤੇਮਾਲ ਕਰ ਲੈਣਾ ਚਾਹੀਦਾ ਹੈ। ਦੂਜੀ ਗੱਲ, ਹਿੰਮਤ ਦੇ ਨਾਲ, ਬੁੱਧੀ ਦੇ ਨਾਲ, ਬਲ ਨਾਲ ਵੀ ਕੰਮ ਲੈਣਾ ਚਾਹੀਦਾ ਹੈ। ਬਿਨਾਂ ਬੁੱਧੀ ਬਲ ਦੀ ਸਹਾਇਤਾ ਸੂਰਬੀਰ ਹਾਰ ਜਾਂਦਾ ਹੈ। ਬੁੱਧੀ ਨਾਲ ਮਨੁੱਖ ਛੋਟਾ ਹੋ ਕੇ ਵੀ ਵੱਡੇ ਤੋਂ ਵੱਡੇ ਨੂੰ ਹਰਾ ਸਕਦਾ ਹੈ। ਤੀਜੀ ਗੱਲ, ਹਮੇਸ਼ਾ ਸੋਚ ਵੱਡੀ ਰੱਖੋ। ਛੋਟਾ ਸੋਚਣ ਵਾਲਾ ਕਦੇ ਵੱਡਾ ਨਹੀਂ ਬਣ ਸਕਦਾ। ਕਹਿੰਦੇ ਹਨ, ਜਦ ਸੋਚ ਵੱਡੀ ਹੋਵੇਗੀ ਤਾਂ ਮਨੁੱਖ ਵੱਡਾ ਕਰ ਸਕਦਾ ਹੈ। ਚੌਥੀ ਗੱਲ, ਅਮੀਰ ਬਣਨ ਦੇ ਰਸਤੇ ਵਿੱਚ ਇਹ 6 ਚੀਜ਼ਾਂ ਰੁਕਾਵਟ ਬਣਦੀਆਂ ਹਨ। ਨੰਬਰ 1 ਲਾਪਰਵਾਹੀ, ਨੰਬਰ 2 ਔਰਤ ਦੀ ਗੁਲਾਮੀ, ਨੰਬਰ 3 ਬਿਮਾਰੀ, ਨੰਬਰ 4 ਸੰਤੋਸ਼, ਨੰਬਰ 5 ਬੁਜ਼ਦਿਲੀ, ਨੰਬਰ 6 ਆਪਣੀ ਜਨਮ ਭੂਮੀ ਨਾਲ ਪਿਆਰ। ਸੰਗਤ ਜੀ, ਜੇਕਰ ਇਹਨਾਂ ਗੱਲਾਂ ਨੂੰ ਤੁਸੀਂ ਠੀਕ ਢੰਗ ਨਾਲ ਸਮਝ ਲਿਆ ਤਾਂ ਜ਼ਿੰਦਗੀ ਵਿੱਚ ਕਦੇ ਵੀ ਗਰੀਬੀ ਦਾ ਮੂੰਹ ਨਹੀਂ ਦੇਖਣਾ ਪਵੇਗਾ। ਤੁਸੀਂ ਹੌਲੀ ਹੌਲੀ ਧਨਵਾਨ ਬਣਦੇ ਜਾਓਗੇ। ਸੰਗਤ ਜੀ, ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।